ਹਾਂਜੀ ਭਾਈ, ਅੱਜ ਜੋ ਲੋਕ ਸਭਾ ਦਾ ਅਖਾੜਾ ਜਿਹੜਾ ਪੂਰੀ ਤਰ੍ਹਾਂ ਭਰ ਚੁੱਕਾ, ਪਿੰਡਾਂ ਪਿੰਡਾਂ ਵਿੱਚ ਸਾਰੇ ਮੀਟਿੰਗਾਂ ਹੋ ਰਹੀਆਂ, ਰੈਲੀਆਂ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਸਾਰੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਹੱਕ ਦੇ ਵਿੱਚ ਬਹੁਤ ਵੱਡਾ ਇੱਕ ਚੋਣ ਜਲਸਾ ਹੋਇਆ, ਜਿਹਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਤੋਂ ਵੱਧ ਲੋਕ ਜਿਹੜੇ ਆਏ ਨੇ। ਸੜਕਾਂ ਤੇ ਜਾਮ ਲੱਗ ਗਏ ਨੇ। ਚਾਲੀ ਪੰਜਾਹ ਬੱਸਾਂ ਲੈ ਕੇ ਅਸੀਂ ਜਦੋਂ ਆਪਣੇ ਸੰਗਤ ਨੂੰ ਤੁਰੇ ਆ, ਸੱਤ ਬੱਸਾਂ ਨਾਲ ਅੱਠ ਦਸ ਗੱਡੀਆਂ ਲੈ ਕੇ ਤੁਰੇ ਆ, ਤੇ ਅੱਜ ਵੇਖ ਕੇ ਠਾਠਾ ਮਾਰਦਾ ਇਕੱਠ ਸਾਬਤ ਕਰਦਾ ਕਿ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜਾ ਕਾਦੀਆਂ ਵਿਧਾਨ ਸਭਾ ਹਲਕਾ ਵਾ, ਇੱਥੇ ਘੱਟੋ ਘੱਟ ਵੀਹ ਹਜ਼ਾਰ ਦੀ ਲੀਡ ਲੈਣਗੇ। ਸਾਡਾ ਪਹਿਲਾ ਰੌਂਡ ਖੁੱਲਣਾ ਵਾ ਇੱਕ ਤੋਂ ਲੈ ਕੇ ਚੌਦਾਂ ਮਸ਼ੀਨਾਂ ਤੱਕ। ਮੈਂ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਹਿਣਾ ਚਾਹੁੰਦਾ ਕਿ ਪਹਿਲੇ ਰੌਂਡ ਦੇ ਵਿੱਚ ਹੀ ਸਾਡੀ ਪੰਦਰਾਂ ਸੀ ਲੀਡ ਆਉਣ ਦੀ ਸੰਭਾਵਨਾ ਵਾ।
ਹਾਂਜੀ ਭਾਈ, ਤੁਹਾਡੇ ਕਿਸ ਪਾਰਟੀ ਦੇ ਨਾਲ ਇਸ ਵੇਲੇ ਮੁਕਾਬਲਾ ਜਿਹੜਾ ਚੱਲ ਰਿਹਾ?
ਮੇਰੇ ਅੰਦਾਜ਼ੇ ਦੇ ਨਾਲ, ਉਹ ਅੰਦਾਜ਼ਾ ਵਾ ਮੇਰਾ, ਆਮ ਪਾਰਟੀ ਜਿਹੜੀ ਉਹ ਦਿਨੋਂ ਦਿਨ ਥੱਲੇ ਜਾ ਰਹੀ ਆ। ਅਕਾਲੀ ਦਲ ਵਾਲੇ ਪਹਿਲੇ ਬਹੁਤ ਡਾਊਨ ਨੇ। ਸਾਡਾ ਜਿਹੜਾ ਦੋ ਨੰਬਰ ਤੇ ਆਉਣ ਦੀ ਸੰਭਾਵਨਾ ਇਹ ਸਮਝਣਾ ਬੀਜੇਪੀ ਆ, ਤੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਵਾ, ਇਹ ਬਹੁਤ ਵੱਡੀ ਲੀਡ ਨਾਲ ਉੱਪਰ ਨਿਕਲੇਗਾ। ਹਰ ਦਿਨ ਜੋ ਆ ਰਿਹਾ, ਹਰ ਦਿਨ ਰੋਜ਼ ਦਿਨੋਂ ਦਿਨ ਮੁਕਾਬਲਾ ਵੱਧਦਾ ਜਾ ਰਿਹਾ।
ਉਹ ਭਾਜੀ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਤੇਰਾਂ ਜ਼ੀਰੋ, ਉਹਦੇ ਬਾਰੇ ਦੱਸ।
ਹਾਂ, ਮੈਂ ਇਹ ਚੀਜ਼ ਬੜੇ ਮਾਣ ਨਾਲ ਕਹਿ ਸਕਦਾ ਵੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ, ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਪੰਜਾਬ ਦੇ ਵਿੱਚੋਂ ਘੱਟੋ ਘੱਟ ਅਸੀਂ ਦਸ ਸੀਟਾਂ ਤੇ ਕਾਂਗਰਸ ਜਿਹੜੀ ਆ ਜਿੱਤ ਰਹੀ ਆ, ਬੜੇ ਸ਼ਾਨੋ ਸ਼ੌਕਤ ਨਾਲ ਜਿੱਤ ਰਹੀ ਆ। ਤੇ ਮੈਂ ਸਮਝਦਾ ਵੀ ਜਿਹੜੀ ਆਮ ਪਾਰਟੀ ਆ, ਇਹਦੀ ਇੱਕ ਅੱਧੀ ਸੀਟ ਆਉਣ ਦੀ ਸੰਭਾਵਨਾ ਇਹ ਤੋਂ ਵੱਧ ਨਹੀਂ। ਤੇ ਜਦੋਂ ਚਾਰ ਤਰੀਕ ਆਉਣੀ ਆ, ਆਹ ਜਿਹੜੀ ਮੇਰੀ ਅੱਜ ਦੀ ਕਹੀ ਗੱਲ ਆ, ਮੈਂ ਤੁਹਾਡੇ ਨਾਲ ਫਿਰ ਦੁਬਾਰਾ ਕਰਾਂਗਾ।
ਜੀ ਮੌਜੂਦਾ ਐਮਸੀ। ਹੁਣ ਲੋਕ ਸਭਾ ਦੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ। ਦੇ ਹੱਕ ਦੇ ਵਿੱਚ ਅਸੀਂ ਸਾਰੇ ਅੱਜ ਯੂਥ ਇਕੱਠੇ ਹੋ ਕੇ ਤੇ ਉਹਨਾਂ ਦੀ ਰੈਲੀ ਨੂੰ ਹੀ ਜੋਸ਼ ਦੇ ਵਿੱਚ ਉੱਥੇ ਬੜਾ ਵੱਡਾ ਇਕੱਠ ਹੋਇਆ। ਮੈਂ ਸਾਰਿਆਂ ਨੂੰ ਆਪਣੇ ਛੋਟਿਆਂ ਭਰਾਵਾਂ ਕਹਿੰਦਾ ਕਿ ਇੱਕ ਵਾਰ ਇੱਕ ਵਾਰ ਰਾਹੁਲ ਜੀ ਨੂੰ ਮੌਕਾ ਦਿਓ ਤਾਂ ਕਿ ਉਹ ਵੀ ਅਹ, ਦੱਸਣ ਕਿ ਅਸੀਂ ਉਹ ਕੀ ਕਰ ਸਕਦੇ ਨੇ। ਉਹ ਵੀ ਇੱਕ ਬਹੁਤ ਦੇ ਜਿਹੜੇ ਮੇਨ ਜਿਹੜੇ ਹਲਕਾ ਇੰਚਾਰਜ ਨੇ, ਅਸੀਂ ਉਹਨਾਂ ਦੀ ਰੈਮ ਅ, ਅ, ਉਹਨਾਂ ਦੀ ਔਰ ਅਸੀਂ ਸਾਰਿਆਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਇੱਕ ਤਰੀਕ ਨੂੰ ਅ, ਆਪਣਾ ਬਸ ਇੰਨੇ ਲਫ਼ਜ਼ਾਂ ਦੇ ਨਾਲ ਮੈਂ ਇੱਥੇ ਸਾਰੇ
ਬਹੁਤ ਵੱਡਾ ਇਕੱਠ ਸੀਗਾ।
ਧਿਰ ਸੀ ਜਿਨ੍ਹਾਂ ਦੀ ਦੋਵਾਂ ਹੀ ਅ, ਰੈਲੀਆਂ ਹੋਈਆਂ, ਬੀਜੇਪੀ ਦੀ ਤੇ ਆਪਣਾ ਝਾੜੂ ਦੀ।
ਛੋਟੀ ਜਿਹੀ ਸੀ ਛੋਟੀ ਜਿਹੀ ਇੱਕ ਮੀਟਿੰਗ ਰੱਖੀ ਸੀ ਜੋ ਕਿ ਰੈਲੀ ਦਾ ਰੂਪ ਧਾਰਨ ਕਰ ਗਈ। ਮੈਂ ਸਾਰਿਆਂ ਦਾ ਭਾਜੀ ਚੈੱਕ ਕਰ ਲਿਓ।